ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਬਾਘੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ। ਤੇ ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾਉਣ ਲੱਗਾ ਮਿੱਤਰੋ, ਤਿੰਨ ਕੱਟੀਆਂ ਤੇ ਇੱਕ ਝੋਟੀ ਤੁਹਾਨੂੰ ਮਹੀਨੇ ਦੀ ਕੱਚੀ ਨੀਲੀ ਰਾਵੀ ਦੀ ਦਿਖਾਉਣੀ ਆ ਮਿੱਤਰੋ। ਜਾਨਵਰ ਟੋਟਲ ਹੋਣਗੇ ਚਾਰ, ਚਾਰਾਂ ਜਾਨਵਰਾਂ ਦੇ ਵਿੱਚੋਂ ਇੱਕ ਮੀਣੀ ਨੀਲੀ ਰਾਵੀ ਦੀ ਹੋਊਗੀ ਮਿੱਤਰੋ ਤੇ ਦੋ ਬੱਚੇ ਹੋਣਗੇ। ਟੋਟਲ ਜਾਨਵਰ ਚਾਰ, ਪਹਿਲਾਂ ਦੀ ਦੁਬਾਰਾ ਫਿਰ ਦੱਸ ਦੇਵਾਂ ਇੱਕ ਵਾਰੀ। ਆਜੋ ਆਪਾਂ ਕੱਲੀ ਕੱਲੀ ਜਾਨਵਰ ਦੀ ਡਿਟੇਲ ਜਾਣਦੇ ਹੋਏ ਸ਼ੁਰੂਆਤ ਕਰਦੇ ਹਾਂ। ਦੋਵੇਂ ਸਿੰਗ ਹਿੱਲਦੇ ਆ, ਜਿਹੜੀ ਘੱਟ ਮਿਲਦੀ ਆ ਗੱਲ ਦੱਸਣ ਲੱਗਾ ਮੈਂ, ਕੱਲੀ ਕੱਲੀ ਦਿਲ ਦੀ ਆ। ਆਜੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਬਹੁਤ ਵਧੀਆ ਭਰਾ।
ਸਿਹਤਾਂ, ਘਰ ਪਰਿਵਾਰ ਜੀ?
ਪੂਰੇ ਵਧੀਆ ਵੀਰੇ।
ਤੇ ਹੋਰ ਕੰਮ ਕਾਰ ਕਿਵੇਂ ਫਿਰ?
ਕੰਮ ਕਾਰ ਠੀਕ ਆ ਬਾਈ।
ਠੀਕ ਠਾਕ, ਓਕੇ ਜਮਾ।
ਹਾਂਜੀ ਹਾਂਜੀ।
ਅੱਛਾ ਬਾਈ, ਅੱਜ ਆਪਾਂ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਕਿੰਨੇ ਜਾਨਵਰ ਦਿਖਾਵਾਂਗੇ?
ਬਾਈ ਆਪਾਂ ਤਿੰਨ ਤਾਂ ਕੱਟੀਆਂ ਯਾਰ, ਤੇ ਇੱਕ ਆਪਣੇ ਕੋਲੇ ਬਹੁਤ ਹੀ ਚੰਗੀ ਝੋਟੀ ਆਈ ਆ, ਪਹਿਲਾ ਸੂਆ ਸੂਣ ਵਾਲੀ ਆ, ਠੀਕ ਆ।
ਜੀ। ਠੀਕ ਆ।
ਚਾਰ ਦੰਦ ਆ ਤੇ ਇੱਕ ਮਹੀਨੇ ਦੀ ਕੱਚੀ ਆ, 5-4 ਦਿਨ ਵੱਧ ਵੀ ਲੈ ਸਕਦੀ ਆ ਨਾ।
ਠੀਕ ਆ। ਠੀਕ ਆ ਜੀ।
ਜਿਹੜੀ ਆਹ ਕੱਟੀ ਆ, ਇਹਦੀ ਉਮਰ ਆ ਵੀਰੇ 14-15 ਮਹੀਨੇ, ਠੀਕ ਹੈ ਜੀ।
ਹਾਂ ਜੀ। ਅੱਛਾ, ਸਿੰਗ ਹਿੱਲਦੇ ਬਾਈ ਦੋਵੇਂ?
ਸਿੰਗ ਦੋਵੇਂ ਹਿਲਦੇ ਆ, ਅਲਬਖਸ਼ ਦੇ ਸੀਮਨ ਦੀ ਆ ਵੀਰੇ ਇਹ, ਜਿਹੜੀ ਆਪਾਂ ਨੂੰ ਉਹਨਾਂ ਨੇ ਦੱਸਿਆ ਹਨਾ।
ਠੀਕ ਆ ਬਾਈ, ਗੱਲ ਬਖਸ਼ਦੀ ਆ ਹੈ। ਠੀਕ ਆ ਬਾਈ, ਓਕੇ। ਕੱਟੀ ਚੰਗੀ ਆ ਹਨਾ ਬਾਈ?
ਹਾਂ, ਪੂਰੀ ਜ਼ਿਆਦਾ ਚੰਗੀ ਕੱਟੀ ਆ ਵੀਰੇ। ਹਾਂ ਹਾਂਜੀ ਹਾਂ, ਫੇਰ ਇਹ ਨਹੀਂ ਵੀ ਕੋਈ ਜਾਂ ਕੋਈ ਸੰਭੀ ਨਾ ਹੋਵੇ ਹਨਾ।
ਅੱਛਾ, ਸਿੰਗ ਦੋਵੇਂ ਹਿੱਲਦੇ ਆ ਹੈ।
ਹਾਂ ਵੀ ਪੂਰੀ ਚੰਗੀ ਸੰਭੀ ਪਲੀ ਆ, ਠੀਕ ਆ।
ਅੱਛਾ ਬਾਈ, ਕਿੰਨੇ ਦੀ ਦੇ ਦਿਆਂਗੇ?
ਮਾਂ ਦੇ ਦੁੱਧ ਦਾ ਰਿਕਾਰਡ ਵੀਰੇ ਉਹਨਾਂ ਨੇ ਆਪਾਂ ਨੂੰ 16 ਕਿਲੋ ਦਾ ਦੱਸਿਆ ਇਹਦੀ ਮਾਂ ਦਾ।
ਕਿੰਨੇ ਦੀ? ਠੀਕ ਆ ਬਾਈ।
ਹਾਂਜੀ, ਝੋਲੀ ਝਾਲੀ ਵੇਖ ਵੀਰੇ ਕੱਟੀ ਦੀ, ਬਹੁਤ ਜ਼ਿਆਦਾ ਚੰਗੀ ਆ ਯਾਰ।
ਦੋ ਥਾਂ ਗੁਲਾਬੀ, ਦੋ ਕਾਲੇ ਹਨਾ, ਸਾਈਡ ਸਾਈਡ ਨੂੰ ਕਾਂਢੀ ਪਰਨੇ ਆ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਆ ਵੀਰੇ ਕੱਟੀ ਯਾਰ।
ਅੱਛਾ ਬਾਈ, ਕਿੰਨੇ ਦੀ ਦੇ ਦਿਆਂਗੇ?
ਇਹਦਾ ਵੀਰੇ ਯਾਰ ਮੁੱਲ ਕਰਨ ਨੂੰ ਤਾਂ ਜਿੰਨਾ ਮਰਜ਼ੀ ਕਰੀ ਜਾਈਏ ਯਾਰ, ਆਪਾਂ 38,000 ਦੀ ਕੱਟੀ ਦੇ ਦਾਂਗੇ।
ਮਾਣ ਤਾਣ ਨਾਲ ਦੱਸ ਯਾਰ, ਖੁੱਲ ਕੇ ਦੱਸ ਯਾਰ ਕਿੰਨਾ ਫਿਰ ਕਰੇਗਾ ਬਲੇਡ?
ਕਰ ਦਾਂਗੇ ਵੀਰੇ, ਕੋਈ ਗੱਲ ਕਰ ਦਾਂਗੇ, ਕੋਈ ਗੱਲ ਨਹੀਂ। 1000 ਰੁਪਈਆ ਹੋਰ ਕਰ ਦਾਂਗੇ ਯਾਰ, ਹਾਂ ਦੇ ਦਾਂਗੇ ਵੀਰੇ।
37 ਦੀ, 35 ਦੀ ਝਾਕ ਕਰਦਾ ਵੱਟਿਆ ਜਾਵੇ ਹਨਾ। ਤੇ ਇਹ ਹੋ ਗਈ ਇੱਕ ਨੰਬਰ ਤੇ ਬਾਈ।
ਹਾਂਜੀ, ਜਿਹੜੀ ਵੀਰੇ 2 ਨੰਬਰ ਤੇ ਕੱਟੀ ਆ, ਲੰਡੇ ਮਾਲੀ ਦੀ ਆ।
ਦੋ ਨੰਬਰ ਤੇ ਜਿਹੜੀ ਕੱਟੀ ਆ, ਓਕੇ, ਕਿੰਨੀ ਉਮਰ?
ਇਹ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ, ਬੰਦੇ ਬਾਈ ਸਾਈ ਕਰ ਗਏ ਸੀਗੇ ਆਪਣੇ ਦੋਵਾਂ ਕੱਟੀਆਂ ਦੀ ਹਨਾ।
ਹਾਂ ਹਾਂ
ਸਾਈ ਕਰਕੇ ਕੱਟੀਆਂ ਰੋਕ ਲਈਆਂ ਤੇ ਮਗਰੋਂ ਬਾਈ ਅਸੀਂ ਅੱਜ ਆਉਣੇ, ਅਸੀਂ ਕੱਲ੍ਹ ਆਉਣੇ ਆ ਹਨਾ।
ਹਾਂ ਹਾਂ
ਮਗਰੋਂ ਕਰਨ ਲੱਗੇ ਬਾਈ ਸਾਡੇ ਨਾਲ ਪੈਸੇ ਰੁਕ ਜਾ, 4 ਦਿਨ ਸਾਡੇ ਪੈਸਿਆਂ ਦਾ ਹੱਲ ਨਹੀਂ ਹੋਇਆ ਹਨਾ, ਤੇ ਆਪਾਂ ਉਹਨਾਂ ਦੀ ਸਾਈ ਵਾਪਸ ਕਰਤੀ ਸੀ।
ਹਾਂ, ਠੀਕ ਆ ਬਾਈ। ਇਹ ਕਿੰਨੀ ਉਮਰ ਦੀ ਕੱਟੀ ਆ?
ਹਾਂ ਬਾਈ, ਇਹ ਵੀਰੇ 13 ਮਹੀਨੇ ਉਮਰ ਆ।
ਠੀਕ ਆ ਬਾਈ, ਕੱਟੀ ਦੇ ਆਰੂ ਰਹਿੰਦੇ ਵੀ ਚੰਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਵੀਰੇ ਆਪਾਂ 30 ਮੁੱਲ ਕੀਤਾ ਸੀਗਾ ਤੇ 29,000 ਦੀ ਕਿਹਾ ਸੀ ਦੇ ਦਾਂਗੇ, ਉਹ ਨਹੀਂ ਦੇ ਦਾਂਗੇ।
ਹਾਂ ਠੀਕ ਆ ਬਾਈ, ਓਕੇ, ਠੀਕ ਆ ਬੰਦੇ ਬਾਈ।
ਹਾਂ, ਕੱਟੀ ਬਹੁਤ ਜ਼ਿਆਦਾ ਚੰਗੀ ਆ, ਚਾਰੇ ਪੈਰਾਂ ਤੇ ਨਿਸ਼ਾਨ, ਝੋਲੀ ਝਾਲੀ ਹਨਾ, ਕੱਲਾ ਕੱਲਾ ਥਣ, ਅੱਖ ਉੱਖ ਬਹੁਤ ਚੰਗੀ ਆ ਬਾਈ।
ਲੈ ਮਿੱਤਰੋ, ਮਾਰਕਿੰਗ ਮੁਰਕਿੰਗ ਜਾਇਜ਼ ਆ, ਬਾਕੀ ਪਲੀ ਵੀ ਹੈ, ਗੋਲ ਕੱਟੀ ਆ ਹਨਾ, ਠੋਸ ਆ, ਨਿੱਗਰ ਆ।
ਹਾਂਜੀ ਹਾਂਜੀ ਬਾਈ, ਹਾਂਜੀ
ਅੱਛਾ, ਇਹ ਦੋ ਨੰਬਰ ਤੇ ਹਨਾ।
ਹਾਂਜੀ।
ਇਹਦੇ ਬਾਈ ਤਿੰਨ ਨੰਬਰ ਤੇ ਕੱਟੀ ਆ ਜਿਹੜੀ।
ਜਿਹੜੀ ਵੀਰੇ 3 ਨੰਬਰ ਤੇ ਕੱਟੀ, ਉਹਦੇ ਸੀਮਨ ਦਾ ਤਾਂ ਆਪਾਂ ਨੂੰ ਪਤਾ ਨਹੀਂਗਾ, ਤੇ 9-10 ਮਹੀਨੇ ਉਮਰ ਆ ਉਹਦੀ, ਠੀਕ ਆ।
ਠੀਕ ਆ ਬਾਈ, ਠੀਕ ਆ, ਠੀਕ ਆ।
ਤੇ 23,000 ਰੁਪਈਆ ਮੁੱਲ ਆ ਉਹਦਾ।
23,000 ਰੁਪਇਆ।
ਹਾਂਜੀ,
ਜੇ ਕੋਈ ਤਿੰਨੇ ਲੈ ਲਵੇ ਬਾਈ?
ਤਿੰਨੇ ਲੈ ਲਵੇ ਵੀਰੇ, 100 ਕਿਲੋਮੀਟਰ ਚ ਪਹੁੰਚ ਫ੍ਰੀ ਕਰਦਾ।
ਓਕੇ, ਠੀਕ ਆ ਬਾਈ। ਲੈ ਮਿੱਤਰੋ, ਤਿੰਨੇ ਕੱਟੀਆਂ ਖਰੀਦਣ ਦੇ ਘਰੇ ਤੁਹਾਡੇ ਪਹੁੰਚ ਆ ਜਿਹੜੀ ਉਹ ਫ੍ਰੀ ਹੋ ਜਾਣੀ ਆ।
ਹਾਂਜੀ,
ਤੇ ਮਾਰਕਿੰਗ ਮੁਰਗੇ ਕੱਟੀ ਦੇ ਨਿਸ਼ਾਨ ਨਿਸ਼ੂਨ ਚੰਗੇ ਆ ਯਾਰ ਹਨਾ।
ਕੱਟੀ ਬਹੁਤ ਚੰਗੀ ਆ ਬਾਈ। ਹਾਂ ਹਾਂ,
ਗੋਲ ਆ ਜਿੰਨੀ ਹੈਗੀ ਆ। ਸਿੰਗ ਵੀ ਨਿੱਕਾ ਜਿਹਾ ਜਮਾ ਹਨਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹਦੀ 23,000 ਚ ਮਾਨਤਾਨ ਹੋ ਜੂ ਬਾਈ?
ਕਰ ਦਾਂਗੇ ਵੀਰੇ, ਕਰ ਦਾਂਗੇ।
ਠੀਕ ਆ ਬਈ। ਲੈ ਮਿੱਤਰੋ, 23,000 ਦੇ ਵਿੱਚੋਂ ਮਾਨਤਾਨ ਹੋਈ। ਤਿੰਨੇ ਕੱਟੀਆਂ ਖਰੀਦੋਗੇ ਤਾਂ 100 ਕਿਲੋਮੀਟਰ ਦਾ ਪਹੁੰਚ ਆ ਜਿਹੜੀ ਉਹ ਫ੍ਰੀ ਹੋ ਜੂਗੀ। ਤੇ ਆਹ ਜਿਹੜੀ ਬਾਈ ਇਹਦੇ ਬਾਰੇ ਦੱਸੋ ਯਾਰ।
ਵੀਰੇ ਜਿਹੜੀ ਆਹ ਕੱਟੀ ਆ, ਇਹ ਆਪਣੀ ਹੈਗੀ ਆ ਝੋਟੀ, ਚਾਰ ਦੰਦ ਆ, ਤਕਰੀਬਨ 3 ਸਾਲ ਉਮਰ ਹੈ ਇਹਦੀ ਹਨਾ।
ਠੀਕ ਆ, ਠੀਕ ਆ ਬਾਈ। ਕਿਹੜੇ ਸੀਮਨ ਦੀ ਹੈ ਇਹ
ਤੇ ਇਹਦਾ ਆਪਦੇ ਸੀਮਨ ਦਾ ਨਹੀਂ ਵੀਰੇ ਪਤਾ ਹਨਾ ਪ੍ਰੋਪਰ, ਤੇ ਅੱਗੇ ਇਹ 507 ਤੋਂ ਗੱਭਣ।
ਜੀ? 507 ਤੋਂ ਗੱਭਣ। ਹਾਂਜੀ।
ਹਾਂਜੀ ਹਾਂਜੀ ਹਾਂਜੀ, ਪੂਰਾ ਵੀਰੇ ਮਹੀਨਾ ਬਾਕੀ ਆ, ਆਪਾਂ ਨੂੰ ਉਹਨਾਂ ਨੇ ਦੱਸਿਆ ਹਨਾ, ਤੇ ਇੱਕ ਦੋ ਦਿਨ
ਅੱਛਾ ਬਾਈ, ਪੂਰਾ ਮਹੀਨਾ ਬਾਕੀ ਆ ਵੀਰੇ। ਵੀਰੇ ਅਗਲੇ ਨੂੰ ਚੈੱਕ ਮਾੜਾ ਜਿਹਾ ਹੱਥ ਲਵਾ ਦੀ ਅਗਲੇ ਨੂੰ, ਜੇ ਕੋਈ ਭਰਾ ਮੰਨ ਲਾ ਆਇਆ ਹਨਾ, ਤੇ ਇਹਨਾਂ ਨੂੰ ਜ਼ਰੂਰ ਕਲੀਅਰ ਕਰਾ ਦੀ ਮਾੜਾ।
ਯਾਰ ਵੀਰੇ ਆਪਣੇ ਵੱਲੋਂ ਅਗਲਾ ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ, ਠੀਕ ਆ।
ਹਾਂ, ਬਸ ਇਹੀ ਗੱਲ ਮੈਂ, ਕਿਉਂਕਿ ਅੱਗੋਂ ਆਈ ਆ ਤੇਰੇ ਕੋਲ ਵੀ ਕਈ ਵਾਰੀ 20 ਦਿਨ ਵੱਧ ਵੀ ਪਸ਼ੂ ਲੈ ਜਾਂਦਾ, ਫਿਰ ਗਲਤ ਹੋ ਜਾਂਦਾ ਕੰਮ।
ਹਾਂ, ਪੂਰਾ ਇੱਕ ਮਹੀਨਾ ਰਹਿੰਦਾ, ਠੀਕ ਆ। ਹਾਂ, ਹਾਂਜੀ ਹਾਂਜੀ ਹਾਂ, ਹਾਂਜੀ
ਅਗਲੇ ਨੂੰ ਹੱਥ ਪਵਾ ਲਾ ਉਹਨੂੰ ਕਿ ਬਈ ਆਪਦੀ ਤਸੱਲੀ ਕਰ ਲਾ, ਕਿਉਂਕਿ ਪੈਸੇ ਅਗਲੇ ਦੇ ਲੱਗਣੇ ਆ, ਤਸੱਲੀ ਕਰਾ ਦੀ ਜਾਂਦੀ।
ਹਾਂਜੀ ਹਾਂਜੀ,
ਠੀਕ ਆ ਜੀ। ਇਹ ਕਿੰਨੇ ਦੀ ਦੇ ਦਿਆਂਗੇ?
ਇਹਦਾ ਵੀਰੇ ਫੋਨ ਤੇ ਕਰ ਲਾਂਗੇ ਯਾਰ।
ਓਕੇ, ਠੀਕ ਆ ਬਾਈ।
ਹਾਂਜੀ ਹਾਂ,
ਲੈ ਵੀ ਮਿੱਤਰੋ, ਇੱਕ ਮਹੀਨੇ ਦੀ ਕੱਚੀ ਝੋਟੀ ਆ, ਪਹਿਲਾਂ ਚਾਰ ਦੰਦ ਆ।
ਕੋਈ ਇਹ ਨਹੀਂ ਵੀ ਜਾਂ ਆਪਾਂ ਨਜਾਇਜ਼ ਮੰਗਾਂਗੇ, ਰੇਟ ਜਾਇਜ਼ ਹੀ ਹੋਊਗਾ, ਠੀਕ ਆ।
ਠੀਕ ਆ ਵੀਰੇ, ਚਾਰੇ ਪੈਰਾਂ ਤੇ ਨਿਸ਼ਾਨੀਆਂ ਨਿਸ਼ਾਨੀਆਂ, ਝੋਲੀ ਚੰਗੀ ਆ ਹਨਾ, ਬਣਦੀ ਤਨ ਦੀ ਕੱਟੀ ਆ ਵੀ ਇਹ।
ਹਾਂਜੀ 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 ਹਾਂਜੀ।
ਇਹ ਚਾਰ ਜਾਨਵਰ ਸੀ ਬਾਈ ਦੇ। ਚਾਰਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਨੰਬਰ ਸਕਰੀਨ ਦੇ ਉੱਤੇ ਚਲਾ ਦਿੱਤਾ ਵਾ। ਪਿੰਡ ਰੋਡੇ ਦੇ ਵਿੱਚੋਂ ਜਾਨਵਰ ਦਿਖਾਏ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਬਾਘਾ ਪੁਰਾਣਾ ਸ਼ਹਿਰ ਇਸ ਪਿੰਡ ਦੇ ਬਿਲਕੁਲ ਨੇੜੇ ਕਰਕੇ ਆ। ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਸਕਦੇ ਆ। ਧੰਨਵਾਦ ਜੀ।
ਬਾਕੀ ਬਾਈ ਇਹ ਇੱਕ ਬੇਨਤੀ ਹੋਰ ਆ ਵੀ ਅਗਲਾ ਪਾ ਕੇ 500 ਰੁਪਈਆ ਸਾਈ ਪਸ਼ੂ ਰੋਕ ਦਿੰਦਾ ਤੇ ਮਗਰੋਂ ਦੋ ਦੋ ਦਿਨ ਖੱਜਲ ਕਰਦਾ ਵੀਰੇ, 5000 ਰੁਪਈਆ ਤੋਂ ਘੱਟ ਆਪਾਂ ਸਾਈ ਨਹੀਂ ਪਾਉਣੀ ਕਿਸੇ ਤੋਂ, ਠੀਕ ਆ।
ਜੀ ਹਾਂ, ਨਿਸ਼ਚੈ ਨਹੀਂ ਗੱਲ ਆ ਬਾਈ, ਸਹੀ ਗੱਲ।
ਹਾਂ, ਜਿਹਨੇ ਵੀ ਜਾਨਵਰ ਲੈਣਾ, ਹਾਂ ਉਹ ਵੀਰੇ ਜੇ ਨਾ ਕੋਈ ਚੱਕਰ ਪਸ਼ੂ 'ਚ ਕੋਈ ਫਾਲਟ ਹੋਵੇ, ਆਪਾਂ ਪਸਾਈ ਵਾਪਸ ਕਰਾਂਗੇ ਵੀਰੇ, ਠੀਕ ਆ।
ਜਿਹਨੇ ਲੈਣੀ ਆ, ਜੇ ਨਾ ਪਸੰਦ ਆਊਗੀ ਤਾਂ ਮੋੜੀ ਜਾਊਗੀ ਕੋਈ। ਠੀਕ ਆ ਬਾਈ, ਓਕੇ, ਠੀਕ ਹੈ।
ਹਾਂਜੀ।